ਪ੍ਰਵਾਸੀਆਂ ਦਾ ਮੁੱਦਾ ਲਗਾਤਾਰ ਗਰਮਾਇਆ ਹੋਇਆ, ਕੋਈ ਪੰਜਾਬੀਆਂ ਦੇ ਹੱਕ ਦੇ ਵਿੱਚ ਸਟੈਂਡ ਲੈ ਰਿਹਾ ਤੇ ਕੋਈ ਪ੍ਰਵਾਸੀਆਂ ਦੇ ਹੱਕ ਦੇ ਵਿੱਚ ਸਟੈਂਡ ਲੈ ਰਿਹਾ। ਤਾਂ ਦੱਸ ਦਿੰਦੇ ਹਾਂ ਕਿ ਹੁਸ਼ਿਆਰਪੁਰ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਵੱਲੋਂ ਪੰਜ ਸਾਲ ਦੇ ਮਾਸੂਮ ਬੱਚੇ ਨਾਲ ਬੇਰਹਿਮੀ ਨਾਲ ਕੁੱਟਮਾਰ ਕਰਕੇ ਕਤਲ ਕਰਨ ਦਾ ਘਟਨਾ ਪੰਜਾਬੀਆਂ ਨੂੰ ਜਿਹੜਾ ਡੂੰਘਾ ਸਦਮਾ ਪਹੁੰਚਾਇਆ ਗਿਆ ਤੇ ਪ੍ਰਵਾਸੀ ਮਜ਼ਦੂਰਾਂ ਵਿਰੁੱਧ ਪੂਰੇ ਪੰਜਾਬ ਵਿੱਚ ਗੁੱਸੇ ਦੀ ਲਹਿਰ ਫੈਲ ਰਹੀ ਆ। ਉੱਥੇ ਹੀ ਹਰਜੀਤ ਸਿੰਘ ਰਸੂਲਪੁਰ ਨੇ ਪ੍ਰਵਾਸੀਆਂ ਦੇ ਹੱਕ ਦੇ ਵਿੱਚ ਇੱਕ ਵੱਡਾ ਐਲਾਨ ਕੀਤਾ। ਇੱਕ ਤਕੜਾ ਬਿਆਨ ਜਿਹੜਾ ਉਹਨਾਂ ਦਾ ਸਾਹਮਣੇ ਆਇਆ, ਆਓ ਤੁਹਾਨੂੰ ਸੁਣਾ ਦਿੰਨੇ ਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਮੇਰੇ ਲੋਕ ਵੀਡੀਓ ਸ਼ੇਅਰ ਕਰਦੇ ਨੇ ਕਿ ਹਰਜੀਤ ਸਿੰਘ ਨੂੰ ਬਹਿਰੂਪੀਆ ਕਰਦਾ, ਮੈਂ ਉਹਨਾਂ ਨੂੰ ਜਵਾਬ ਦੇਣ ਲੱਗਿਆ ਜਿਹੜੇ ਟਲਦੇ ਨਹੀਂ। ਆਹ ਲੋ ਜੀ, ਹਰਜੀਤ ਸਿੰਘ ਨੇ ਪਾ ਲੀਆਂ ਰੁਦਰਾਕਸ਼ ਦੀਆਂ ਮਾਲਾਂ, ਆ ਪਾ ਲਈ। ਇਹ ਇੱਕ ਨਾਲ ਗੱਲ ਨਹੀਂ ਬਣੀ, ਇਹ ਇੱਕ ਹੋਰ ਪਾ ਲਈ। ਤੇ ਆਹ ਲਾ ਲਿਆ ਹਰਜੀਤ ਸਿੰਘ ਨੇ ਇੱਥੇ ਤਿਲਕ, ਆਹ ਪਾ ਲਈ ਡਾਇਮੰਡ ਦੀ ਰਿੰਗ, ਸ਼ੁੱਕਰ ਮਜ਼ਬੂਤ ਹੋ ਜਾਊਗਾ। ਆਹ ਪਾ ਲਾ ਲਈ ਆਪਾਂ ਨੇ ਵਾਚ। ਗੜਗੱਜ ਸਿੰਘ ਜੀ, ਕੁਲਦੀਪ ਸਿੰਘ ਗੜਗੱਜ ਜੀ, ਆਪ ਜੀ ਕਹਿ ਰਹੇ ਹੋ ਕਿ ਮੈਂ ਬਹਿਰੂਪੀ ਆ, ਆ ਬਣ ਗਿਆ ਮੈਂ ਬਹਿਰੂਪੀ ਆ। ਇਹਦੇ ਨਾਲ ਦੱਸੋ ਪੰਥ ਦਾ ਕੀ ਨੁਕਸਾਨ ਹੋਇਆ? ਇਹਨਾਂ ਤਿਲਕ ਦੇ ਨਾਲ, ਇਹਨਾਂ ਮਾਲਾਂ ਦੇ ਨਾਲ ਦੱਸੋ ਕਿਹੜੀ ਪੰਥ ਨੂੰ ਢਾਹ ਲੱਗ ਗਈ? ਜਦੋਂ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਨਮਾਜ਼ ਕਰਾਉਂਦੇ ਹੋ ਉਦੋਂ ਢਾਹ ਨਹੀਂ ਲੱਗੀ? ਤੁਸੀਂ ਜਦੋਂ ਚੋਰੀ ਤੋਂ ਡਰਦੇ ਅੰਮ੍ਰਿਤ ਵੇਲੇ ਹੀ ਜਾ ਕੇ ਜਥੇਦਾਰੀ ਦੀ ਤੁਸੀਂ ਉੱਥੇ ਸਰੋਪਾ ਲੈਂਦੇ ਹੋ, ਉਦੋਂ ਢਾਹ ਨਹੀਂ ਲੱਗੀ ਪੰਥ ਨੂੰ? ਜਦੋਂ ਤੁਸੀਂ ਅੰਗਰੇਜ਼ਾਂ ਵਾਲੀ ਟੂਚੀ ਵਾਲੀ ਪੱਗ ਬੰਨ੍ਹਦੇ ਹੋ, ਉਹ ਨਹੀਂ ਲੱਗਦੀ। ਪੰਥ ਸ਼੍ਰੋਮਣੀ ਬੁੱਢਾ ਦਲ ਛਿਆਨਵੇਂ ਕਰੋੜੀ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ, ਉਹ ਜਥੇਦਾਰ ਨੇ। ਬੁੱਢਾ ਦਲ ਪੰਥ ਆ, ਨਿਹੰਗ ਪੰਥ ਹੈ। ਪੰਥ ਦੇ ਵਿੱਚ ਤੁਹਾਨੂੰ ਪ੍ਰਵਾਨਗੀ ਨਹੀਂ ਹੈ, ਪੰਥ ਦੇ ਤੁਸੀਂ ਉਲਟ ਜਾਂਦੇ ਹੋ। ਤੁਸੀਂ ਪੰਥ ਦਾ ਬਾਣਾ ਨਹੀਂ ਪਾਇਆ ਵਾ। ਪੰਥ ਦਾ ਬਾਣਾ ਨੀਲਾ, ਪੰਥ ਦਾ ਬਾਣਾ ਨਿਹੰਗ ਸਿੰਘਾਂ ਦਾ। ਪੰਥ ਲਾਉਂਦਾ ਕਮਰ ਕੱਸਾ, ਪੰਥ ਸਜਾਉਂਦਾ ਸ਼ਸਤਰ, ਪੰਥ ਸਜਾਉਂਦਾ ਦਮਾਲੇ। ਮੈਂ ਨਿਹੰਗ ਸਿੰਘ ਆ, ਨਿਹੰਗ ਬਾਬਾ ਫਕੀਰ ਸਿੰਘ ਦੀ ਵੰਸ਼ ਚੋਂ। ਤੇਰਾ ਖਾਨਦਾਨ ਕੀ ਆ, ਤੇਰੀ ਦੇਣ ਕੀ ਆ, ਮੈਨੂੰ ਦੱਸਦਾ। ਆ ਬਣ ਗਿਆ ਮੈਂ, ਆ ਲੈ ਇੱਤਰ ਵੀ ਲਾ ਲਿਆ, ਪਰਫਿਊਮ। ਇਸ ਗੱਲ ਕਰਕੇ ਤੁਹਾਨੂੰ ਮੰਦਰਾਂ ਨਾਲ ਤਕਲੀਫ ਹੈ, ਤੁਹਾਨੂੰ ਗਰੀਬ ਲੋਕਾਂ ਨਾਲ ਤਕਲੀਫ ਹੈ। ਤੁਸੀਂ ਲੋਕਾਂ ਦੀ ਆਵਾਜ਼ ਦਬਾਉਣੀ ਚਾਹੁੰਦੇ ਹੋ। ਤੁਸੀਂ ਕਿਹੜੀ ਏਜੰਸੀ ਨੂੰ ਖੁਸ਼ ਕੀਤਾ? ਕਿਉਂ? ਪੰਚ ਪ੍ਰਵਾਨ ਪੰਚ ਪ੍ਰਧਾਨ ਪੰਚੇ ਪਾਵੇ ਦਰਗੇ ਮਾਨ, ਪੰਚ ਗੁਰ ਏਕ ਧਿਆਨ। ਇਹ ਪੰਥ ਕੀ ਦੇ ਅਰਥ ਪਤਾ ਤੁਹਾਨੂੰ ਅਕਾਲ ਤਖਤ ਦੀ ਮਰਿਆਦਾ ਪੰਜ ਦੀ ਹੈ। ਕੱਲੇ ਪ੍ਰੈਸ ਕਾਨਫਰੰਸ ਕਰਕੇ ਕਿਹੜੀ ਤੁਸੀਂ ਖਾਲਿਸਤਾਨ ਦੀ ਏਜੰਸੀ ਨੂੰ ਖੁਸ਼ ਕੀਤਾ ਜਿਹੜੀ ਮੈਨੂੰ ਮਾਰਨਾ ਚਾਹੁੰਦੀ ਤੇ ਮਰਵਾਉਣਾ ਚਾਹੁੰਦੀ ਆ? ਮੈਨੂੰ ਮਰਵਾਉਣਾ ਚਾਹੁੰਦੇ ਆ ਤੁਸੀਂ? ਤੁਸੀਂ ਕਿਹੜੀ ਏਜੰਸੀ ਨੂੰ ਖੁਸ਼ ਕੀਤਾ, ਕਿਹੜੇ ਲੋਕਾਂ ਨੂੰ ਕੀਤਾ? ਕਿਆ I S I ਨੂੰ ਖੁਸ਼ ਕੀਤਾ ਤੁਸੀਂ? ਇਹਦੀ ਪੜਤਾਲ ਹੋਊਗੀ। ਦੂਜੀ ਗੱਲ, ਪੰਥ ਨੂੰ ਪਤਾ ਹੈ ਕਿ ਹਰਜੀਤ ਸਿੰਘ ਨੇ ਕਿਸੇ ਗੁਰਦੁਆਰੇ ਨੂੰ ਨਹੀਂ ਮਾੜਾ ਕਿਹਾ, ਹਰਜੀਤ ਸਿੰਘ ਨੇ ਗ੍ਰੰਥਾਂ ਨੂੰ ਨਹੀਂ ਮਾੜਾ ਕਿਹਾ, ਹਰਜੀਤ ਸਿੰਘ ਨੇ ਸਰੋਵਰਾਂ ਨੂੰ ਨਹੀਂ ਮਾੜਾ ਕਿਹਾ, ਹਰਜੀਤ ਸਿੰਘ ਨੇ ਕਿਸੇ ਪੰਥਕ ਸ਼ਖਸੀਅਤ ਨੂੰ ਮਾੜਾ ਨਹੀਂ ਕਿਹਾ, ਹਰਜੀਤ ਸਿੰਘ ਨੇ ਮਰਿਆਦਾ ਨਹੀਂ ਭੰਗ ਕੀਤੀ, ਹਰਜੀਤ ਸਿੰਘ ਨੇ ਅੰਮ੍ਰਿਤ ਨਹੀਂ ਭੰਗ ਕੀਤਾ। ਲੇਕਿਨ ਤੁਹਾਡੀ ਇੱਕ ਪ੍ਰੋਬਲਮ ਹੈ, ਪਤਾ ਕਿਆ ਏ? ਤੁਸੀਂ ਹੈ ਮਸ਼ੀਨਰੀ, ਜੇ ਪੰਗਾ ਲੈਣਾ ਤਾਂ ਛੇਕਣਾ ਤਾਂ। ਕੁਲਦੀਪ ਸਿੰਘ ਜੀ, ਕਿਆ ਨਹੀਂ ਨਿਕਲੀ ਵੀ ਐਸਜੀਪੀਸੀ ਰਿਕਸ਼ੇ ਵੰਡੂਗੀ, ਐਸਜੀਪੀਸੀ ਆਟੋ ਵੰਡੇਗੀ, ਐਸਜੀਪੀਸੀ ਰਾਜ ਮਿਸਤਰੀ, ਦੂਜੀ ਗੱਲ ਲੱਕੜ ਵਾਲੇ, ਤੀਸਰਾ ਪਰਜਾਪਤ, ਦੂਸਰਾ ਸਾਡਾ ਕਬੀਰ ਪੰਥ, ਸਾਡਾ ਰਵਿਦਾਸ ਪੰਥ, ਸੈਣ ਭਗਤ, ਨਾਮਦੇਵ, ਸਾਡਾ ਹਿੰਦੂ ਸਮਾਜ, ਸਾਡੇ ਮੰਦਿਰਾਂ ਨੂੰ ਤੁਸੀਂ ਕੀ ਦਿੱਤਾ? ਕੱਖ ਨਹੀਂ ਦਿੱਤਾ। ਤੁਸੀਂ ਤੁਸੀਂ ਵਿਤਕਰਾ ਕਰਦੇ ਹੋ, ਤੁਹਾਨੂੰ ਤਕਲੀਫ ਹੋ ਗਈ। ਹਰਜੀਤ ਸਿੰਘ ਨੇ ਤਾਂ ਆਪਣਾ ਨਾਮ ਚਮਕਾ ਲਿਆ, ਤੁਹਾਨੂੰ ਪੁੱਛਦਾ ਕੋਈ ਨਹੀਂ, ਤੈਨੂੰ ਪੰਥਕ ਜਥੇਬੰਦੀਆਂ ਨਾ ਪੁੱਛੇ। ਤੁਸੀਂ ਕੱਢੇ ਹੋਏ ਲੋਕਾਂ ਨੂੰ ਜੱਫੀਆਂ ਪਾਉਂਦੇ ਹੋ ਜਿਨ੍ਹਾਂ ਨੇ ਪੰਥ ਨੂੰ ਢਾਹ ਲਈ ਹੈ। ਹਰਜੀਤ ਸਿੰਘ ਇਹਨਾਂ ਰੁਦਰਾਕਸ਼ ਦੀਆਂ ਮਾਲਾਂ ਨੂੰ ਪਾਏਗਾ, ਮੰਦਰਾਂ 'ਚ ਵੀ ਜਾਏਗਾ, ਮੰਦਰਾਂ 'ਚ ਆਰਤੀਆਂ ਵੀ ਕਰੂਗਾ, ਸ਼ਿਵਲਿੰਗ ਤੇ ਜਲ ਵੀ ਚੜਾਊਗਾ। ਮੈਂ ਜੋੜੂੰਗਾ, ਮੈਂ ਤੋੜੂੰਗਾ ਨਹੀਂ। ਤੁਸੀਂ ਗੁਰਦੁਆਰਿਆਂ ਦੇ ਵਿੱਚ ਨਵਾਜ਼ਾਂ ਕਰਾ ਸਕਦੇ ਹੋ। ਜੇ ਤੁਸੀਂ ਗੁਰਦੁਆਰਿਆਂ ਦੇ ਵਿੱਚ ਹਨੂਮਾਨ ਚਾਲੀਸਾ ਕਰਾਉਣ ਤੇ ਤੁਹਾਨੂੰ ਤਕਲੀਫ ਹੈ, ਤੁਸੀਂ ਲੋਕਾਂ ਦੀਆਂ ਹੱਥਾਂ ਦੇ ਵਿੱਚ ਮੌਲੀਆਂ ਕੱਢਦੇ ਹੋ, ਤੁਸੀਂ ਲੋਕਾਂ ਦੇ ਜਨੇਊ ਆਪਣੀਆਂ ਕਿਰਪਾਨਾਂ ਨਾਲ ਵੱਢਦੇ ਹੋ। ਗੁਰੂ ਤੇਗ ਬਹਾਦਰ ਸਾਹਿਬ ਨੇ ਹਿੰਦੂਆਂ ਦੀ ਰੱਖਿਆ ਕੀਤੀ, ਉਸ ਜਨੇਊ ਦੀ ਰੱਖਿਆ ਕੀਤੀ, ਇਸ ਤਿਲਕ ਜੰਜੂਏ ਦੀ ਰੱਖਿਆ ਕੀਤੀ। ਤੁਸੀਂ ਅੱਜ ਤੁਹਾਡੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਆ, ਤੁਸੀਂ ਆਪ ਕੋਲ ਖੜ ਕੇ ਉਹਨਾਂ ਹਿੰਦੂਆਂ ਦਾ ਧਰਮ ਪਰਿਵਰਤਨ ਕਰ ਰਹੇ ਹੋ। ਸ਼ਰਮ ਆਉਣੀ ਚਾਹੀਦੀ ਆ। ਹਿੰਦੂਆਂ ਦੇ ਨਾਲ ਨਫ਼ਰਤ ਕੱਢ ਰਹੇ ਹੋ ਕਿਉਂ? ਮੇਰੀ ਸਾਂਝ ਉਹਨਾਂ ਨਾਲ ਆ। ਮੈਂ ਸਨਾਤਨ ਦੀ ਗੱਲ ਕਰਦਾ, ਮੈਂ ਪ੍ਰਚਾਰ ਦੀ ਗੱਲ ਕਰਦਾ, ਮੈਂ ਜੋੜਨ ਦੀ ਗੱਲ ਕਰਦਾ, ਨਫ਼ਰਤ ਦੀ ਗੱਲ ਨਹੀਂ ਕਰਦਾ। ਬਹੁਤ ਸਾਰੀਆਂ ਤੁਹਾਡੀਆਂ ਕਰਤੂਤਾਂ ਜੱਗ ਜ਼ਾਹਰ ਹੋ ਹੀ ਜਾਣੀਆਂ ਨੇ। ਤੁਸੀਂ ਕਿੱਥੇ ਤੇ ਆਏ ਹੋ, ਕਿਹੜੀ ਨੌਕਰੀ ਛੱਡ ਕੇ ਆਏ ਹੋ, ਕਿਹੜੀ ਨੌਕਰੀ ਅੱਜ ਕਰ ਰਹੇ ਹੋ, ਸਮਾਂ ਦੱਸੂਗਾ ਤੁਹਾਨੂੰ ਤੁਸੀਂ ਕਿਹੜੀ ਜਮਾਤ ਨੂੰ ਖੁਸ਼ ਕੀਤਾ। ਸੋ ਲੋਕ ਜਾਣਦੇ ਨੇ, ਸਮਾਜ ਜਾਣਦਾ।